ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਰੇਲਵੇ ਸਟੇਸ਼ਨ ਤੇ ਮੌ- ਮੌਜੂਦ ਹੈ, ਜਿੱਥੇ ਕਿ ਅ, ਪਹਿਲਾਂ ਦਿਖਾਓ ਇੱਕ ਮੁਜਰਮ ਕਾਬੂ ਕੀਤੇ ਨੇ ਜੀਆਰਪੀ ਪੁਲਿਸ ਵੱਲੋਂ ਤੇ ਸੁਗਰੀਵ ਅ, ਜਿਹੜੇ ਸਾਡੇ ਐਸਆਈ ਸੁਗਰੀਵ ਦੀ ਟੀਮ ਵੱਲੋਂ। ਤੇ ਦੱਸਿਆ ਜਾ ਰਿਹਾ ਕਿ ਇਹ ਜਿਹੜੇ ਮੁਜਰਮ ਪਤਾ ਕੌਣ ਹੈ? ਇਹ ਨੌਂ ਮਹੀਨੇ ਪਹਿਲਾਂ ਇੱਕ ਗੇਟਮੈਨ ਸੀਗਾ ਜਿਹੜਾ ਕਿ ਬੁੰਗਾ ਸਾਹਿਬ ਦੇ ਉੱਤੇ ਉਹਦੇ ਨਾਲ ਵਾਰਦਾਤ ਕਰਕੇ ਗਏ ਸੀਗੇ, ਪਰ ਲੇਕਿਨ ਜਿਹੜੀ ਜੀਆਰਪੀ ਪੁਲਿਸ ਜਿਹੜੀ ਹੈ ਲਗਾਤਾਰ ਜਿਹੜੀ ਲੱਗੀ ਰਹੀ ਸੀ। ਇਹ ਸਾਡਾ ਜਿਹੜਾ ਅਮ, ਉਹ ਸੀਗਾ ਗੇਟਮੈਨ ਜਿਹਦੇ ਨਾਲ ਵਾਰਦਾਤ ਕਰੀ ਸੀ, ਲੇਕਿਨ ਨੌਂ ਮਹੀਨੇ ਦਾ ਸਮਾਂ ਹੋ ਗਿਆ ਸੀ। ਨੌਂ ਮਹੀਨੇ ਦੇ ਸਮੇਂ ਦੌਰਾਨ ਜੀਆਰਪੀ ਪੁਲਿਸ ਦਾ ਜਿਹੜਾ ਜਿਹੜਾ ਇਹਨਾਂ ਨੇ ਵੱਲੋਂ ਇਹ ਬੰਦੇ ਅੱਜ ਟ੍ਰੇਸ ਕਰਕੇ ਫੜ ਲਏ ਗਏ। ਤੇ ਕੀ ਕੀ ਇਹਨਾਂ ਤੋਂ ਬਰਾਮਦ ਕੀਤਾ, ਸੂਰਜ ਜੀ ਨਾਲ ਗੱਲ ਕਰ। ਸੂਰਜ ਜੀ, ਬਹੁਤ ਬਹੁਤ ਵਧਾਈ ਹੈ ਤੁਹਾਨੂੰ, ਤੋਂ ਐਡਾ ਬੜਾ ਕੇਸ ਤੁਸੀਂ ਟ੍ਰੇਸ ਕਰਿਆ ਇੰਨੇ ਲੰਬੇ ਸਮੇਂ ਬਾਅਦ। ਦੱਸੋ ਜਰਾ ਕੀ ਕੇਸ ਸੀਗਾ?
ਇਹ ਸਰ ਅ, ਅ, ਮਿਤੀ ਸਤਾਰਾਂ ਅਠਾਰਾਂ ਅੱਠ, ਲਗਭਗ ਨੌਂ ਨੌਂ ਮਹੀਨੇ ਪਹਿਲਾਂ ਚੌਵੀ ਦੀ ਦਰਮਿਆਨੀ ਰਾਤ ਨੂੰ ਜਿਹੜਾ ਇਹ ਗੇਟਮੈਨ ਨੂੰ ਰਾਤ ਨੂੰ ਕਰੀਬ ਇੱਕ ਵਜੇ ਅ, ਇੱਕ ਵਜੇ ਤਿੰਨ ਵਿਅਕਤੀ ਸੀਗੇ ਜਿਹੜੇ ਆਪਣਾ ਇੱਕ ਜਸਪ੍ਰੀਤ ਸਿੰਘ, ਗਗਨਦੀਪ ਸਿੰਘ ਤੇ ਆਪਣਾ ਪ੍ਰਿੰਸ ਸਿੰਘ, ਇਹ ਤਿੰਨੇ ਜਣੇ ਇਹਨੂੰ ਉੱਥੇ ਗੇਟ ਤੇ ਅ, ਕੁੱਟਮਾਰ ਕਰਕੇ, ਚਾਕੂ ਨਾਲ ਜ਼ਖਮੀ ਕਰਕੇ ਤੇ ਸਿੱਟ ਕੇ, ਲਹੂ ਲੁਹਾਨ ਕਰਕੇ ਇਹਨੂੰ ਸੁੱਟ ਕੇ ਤੇ ਇਹਦਾ ਮੋਬਾਈਲ ਖੋ ਕੇ ਭੱਜ ਗਏ।
ਜੀ।
ਤੇ ਇਹਨੂੰ ਹਸਪਤਾਲ ਦਾਖਲ ਕਰਾਇਆ ਤੇ ਸਵੇਰੇ ਨੂੰ ਹੋਸ਼ ਆਈ ਤੇ ਇਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ। ਸਾਡੀ ਲਗਾਤਾਰ ਇਨਵੈਸਟੀਗੇਸ਼ਨ ਚੱਲਦੀ ਰਹੀ, ਚੱਲਦੀ ਰਹੀ ਤੇ ਜਿਹੜਾ ਇਹਦਾ ਮੋਬਾਈਲ ਹੈ ਘੱਟੋ ਘੱਟ ਪੰਜ ਛੇ ਮਹੀਨੇ ਬਾਅਦ ਚੱਲਿਆ। ਤੇ ਚੱਲਣ ਤੇ ਅਸੀਂ ਜਿਹੜੀ ਟ੍ਰੇਸ ਕਰਨ ਤੇ ਪਾਇਆ, ਜਿਹੜਾ ਇਹਨਾਂ ਨੇ ਮੋਬਾਈਲ ਹੈ ਜਿਹੜਾ ਜਸਪ੍ਰੀਤ ਸਿੰਘ ਨੇ ਇੱਕ ਪੈਟਰੋਲ ਪੰਪ ਵਾਲੇ ਨੂੰ ਦੇ ਦਿੱਤਾ ਸੀਗਾ, ਉਹ ਤੋਂ ਬਾਅਦ ਤੇਲ ਪਵਾਇਆ। ਤੇਲ ਪਵਾ ਕੇ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ, ਹਜ਼ਾਰ ਰੁਪਏ ਦੇ ਬਾਅਦ ਤੂੰ ਮੇਰਾ ਮੋਬਾਈਲ ਰੱਖ ਲੈ, ਮੈਂ ਤੇਰੇ ਕੋਲੋਂ ਆਪਣਾ ਲੈ ਜਾਵਾਂਗਾ।
ਇਹਦੇ ਕੋਲ ਜਿਹੜਾ ਮੋਬਾਈਲ ਲੈ ਗਏ ਸੀਗੇ, ਉਹ ਮੋਬਾਈਲ ਅੱਠ ਨੌਂ ਮਹੀਨੇ ਬਾਅਦ ਚਾਲੂ ਕੀਤਾ ਇਹਨਾਂ ਨੇ?
ਮੋਬਾਈਲ। ਹਾਂ ਬਰ- ਹਾਂ, ਇਹਨਾਂ ਨੇ ਨਹੀਂ ਚਾਲੂ ਕੀਤਾ, ਪੈਟਰੋਲ ਪੰਪ ਵਾਲਾ ਚੱਕ ਲਿਆ।
ਪੰਪ ਵਾਲੇ ਪੰਪ ਵਾਲੇ ਨੇ। ਹਾਂ ਹਾਂ
ਇਹਨਾਂ ਦੇ ਇੱਕ ਸਾਥੀ ਨੇ ਤੇਲ ਪਵਾ ਕੇ ਉਹ ਪੰਪ ਨੂੰ ਤੇਲ ਇੱਕ ਹਜ਼ਾਰ ਰੁਪਏ ਤੇਲ ਪਵਾ ਲਿਆ, ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ, ਮੇਰਾ ਮੋਬਾਈਲ ਰੱਖ ਲੈ।
ਮੋਬਾਈਲ ਰੱਖ ਲਿਆ, ਉਹਨਾਂ ਨੇ ਚਾਲੂ ਕਰਾ ਲਿਆ।
ਉਹਦਾ ਮੋਬਾਈਲ ਕਿਤੇ ਵਿਕਿਆ ਨਹੀਂ ਹੋਣਾ ਤਾਂ ਉਨ- ਉਹਨਾਂ ਨੇ ਉਹਨੇ ਉਹਨੇ ਚਾ- ਉਹਨੇ ਚਾਰ ਮਹੀਨੇ ਬੰਦ ਰੱਖਿਆ ਵੀ ਕਿਤੇ ਆਉਂਗਾ ਲੈ ਜਾਊਂਗਾ, ਪੈਸੇ ਦੇ ਜਾਊਂਗਾ।
ਅੱਛਾ।
ਉਹਦਾ ਕਿਤੇ ਫੋਨ ਬੰਦ ਹੋ ਗਿਆ ਤੇ ਉਹਨੇ ਆਪਣਾ ਫੋਨ ਨੰਬਰ ਪਾ ਕੇ ਚਲਾ ਲਿਆ।
ਚਲਾ ਲਿਆ।
ਚਲਾਇਆ ਵਾ ਤੇ ਟਰੇਸ ਵਿੱਚ ਆ ਗਿਆ ਤੇ ਉਹਨੇ ਫਿਰ ਸਾਨੂੰ ਅ- ਅੰਗਰੇਜ਼ ਸਿੰਘ ਨਾਂ ਦਾ ਬੰਦਾ ਦਾ ਬੰਦਾ ਹੈ ਤੇ ਉਹਨੇ ਫਿਰ ਅਹ, ਇਹ ਜਿਹੜਾ ਇਹਦਾ ਮੋ- ਮੋਬਾਈਲ ਚਲਾ ਲਿਆ ਤੇ ਉਹ ਸਾਡੀ ਟਰੇਸ ਵਿੱਚ ਆ ਗਿਆ। ਤੇ ਉਸ ਆਧਾਰ ਤੇ ਅਸੀਂ ਪਤਾ ਕਰਿਆ, ਅਸੀਂ ਉਸ ਬੰਦੇ ਤੱਕ ਪਹੁੰਚੇ, ਉਹਨੂੰ ਪਰਵਾਨਾ ਨੋਟ ਕਰਾਇਆ ਤੇ ਉਹ ਉਹ ਬੰਦਾ ਆਪਣੇ ਲੈ ਲੈ ਕੇ ਰਿਸ਼ਤੇਦਾਰਾਂ ਸਾਥੀਆਂ ਲੈ ਕੇ ਸਾਡੇ ਕੋਲ ਪਹੁੰਚਿਆ। ਤੇ ਉਹਨੇ ਦੱਸਿਆ, ਪਿੰਡ ਦਾ ਸਰਪੰਚ ਵੀ ਉਹਦੇ ਨਾਲ ਆਇਆ, ਵੀ ਦੱਸਿਆ ਵੀ ਮੈਂ ਤਾਂ ਤੇਲ ਪਾਉਣ ਦੇ ਬਦਲੇ ਉਹਨੂੰ ਦਿੱਤਾ ਸੀਗਾ, ਮੇਰੇ ਕੋਲ ਲੈਣ ਨਹੀਂ ਆਇਆ, ਮੇਰਾ ਫੋਨ ਖਰਾਬ ਹੋ ਗਿਆ।
ਜੀ।
ਤੇ ਉਸ ਬੰਦੇ ਨੇ ਸਾਰਾ ਪਤਾ ਕੱਢ ਕੇ ਦੱਸਿਆ ਵੀ ਜਿਹੜਾ ਬੰਦਾ ਇਹਨਾਂ ਦਾ ਦੇ ਗਿਆ ਸੀਗਾ ਉਹ ਅੱਜ ਕੱਲ੍ਹ ਰਸੂਲਪੁਰ ਹਰਿਆਣਾ ਦੇ ਵਿਖੇ ਜਿਹੜਾ ਨਸ਼ਾ ਛੁਡਾਊ ਕੇਂਦਰ 'ਚ ਬੰਦ ਹੈ। ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਜਾ ਕੇ ਉਹਨਾਂ ਨੂੰ ਪਰਵਾਨਾ ਦੇ ਕੇ ਉਹਨੂੰ ਰਿਲੀਵ ਕਰਾ ਕੇ ਉੱਥੇ ਤੇ ਉਹਨੂੰ ਲਿਆ ਕੇ ਅਰੈਸਟ ਕੀਤਾ ਮੁਕੱਦਮੇ ਦੇ ਵਿੱਚ।
ਅੱਛਾ ਜੀ।
ਉਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਉਹਨੇ ਦੱਸਿਆ ਵੀ ਮੇਰੇ ਨਾਲ ਫਲਾਣੇ ਫਲਾਣੇ ਸਾਥੀ ਸੀਗੇ, ਦੋਨਾਂ ਦਾ ਨਾਂ ਦੱਸਿਆ।
ਜੀ ਜੀ।
ਅਸੀਂ ਇਹਨਾਂ ਦੋਨਾਂ ਦਾ ਆਪਣੇ ਐਪ 'ਚ ਪਾ ਕੇ ਚੈੱਕ ਕੀਤਾ ਤਾਂ ਸਾਨੂੰ ਪਤਾ ਲੱਗਾ ਵੀ ਦੋਨੇ ਕੇਂਦਰੀ ਜੇਲ੍ਹ ਲੁਧਿਆਣਾ ਬੰਦ ਹੈ। ਕੱਲ ਜਾ ਕੇ ਅਸੀਂ ਖੁਦ ਇਹਨੂੰ ਕੇਂਦਰੀ ਜੇਲ੍ਹ ਲੁਧਿਆਣਾ ਤੋਂ ਅਸੀਂ ਲੈ ਕੇ ਆਏ, ਲਿਆ ਕੇ ਪੇਸ਼ ਕੀਤਾ।
ਅੱਛਾ ਜੀ।
ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਉਸ ਪੁਲਿਸ ਰਿਮਾਂਡ ਦੇ ਦੌਰਾਨ ਜਿਹੜਾ ਮੋਟਰਸਾਈਕਲ ਵੀ ਬਰਾਮਦ ਕਰਵਾਇਆ ਇਹਨਾਂ ਕੋਲੋਂ ਤੇ ਜਿਹੜਾ ਚਾਕੂ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ ਉਹ ਵੀ ਵਰਤਿਆ, ਉਹ ਵੀ ਬਰਾਮਦ ਕਰਾਇਆ।
ਬਿਲਕੁਲ ਜੀ, ਉਹ ਵੀ। ਅੱਛਾ, ਇੱਕ ਗੱਲ ਹੋਰ ਹੈ, ਰਹਿਣ ਵਾਲੇ ਕਿੱਥੋਂ ਦੇ ਆ ਇਹ?
ਇਹ ਮਾਛੀਵਾੜੇ ਦੇ ਕਰੀਬ ਆਪ ਇੱਕ ਇੱਕ ਪਿੰਡ ਮਹਾਦੀਪੁਰ ਦਾ ਆ ਜਿਹੜਾ ਗਗਨਦੀਪ ਸਿੰਘ ਅ, ਉਰਫ ਵਿੱਕੀ ਆ, ਪਿੰਡ ਮਹਾਦੀਪੁਰ, ਅ, ਥਾਣਾ ਮਾਛੀਵਾੜਾ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਹੈ।
ਅੱਛਾ ਹੂੰ।
ਜਿਹੜਾ ਪ੍ਰਿੰਸ ਸਿੰਘ ਸਨ of Sukhdev Singh ਹੈ, ਇਹ ਆਪਣਾ ਅ, ਮ- ਮਾਛੀਵਾੜਾ ਦਾ ਰਹਿਣੇ ਵਾਲਾ ਹੈ।
ਅੱਛਾ, ਰਿਕਾਰਡ ਕਿਦਾਂ ਦਾ ਇਹਨਾਂ ਦਾ? ਪਹਿਲਾਂ ਕ੍ਰਿਮੀਨਲ ਰਿਕਾਰਡ ਹੈ?
ਇਹਨਾਂ ਦਾ ਦੋਹਾਂ ਦਾ, ਇਹਨਾਂ ਦਾ ਤਿੰਨਾਂ ਦਾ ਹੀ ਕ੍ਰਿਮੀਨਲ ਰਿਕਾਰਡ ਹੈ। ਇਹ ਨਸ਼ੇ ਦੀ ਲੋਰ ਵਿੱਚ ਇਹ ਨਹੀਂ ਦੇਖਦੇ ਵੀ ਅਸੀਂ ਕਿੱਥੇ ਅਸੀਂ ਚੋ ਚੋਰੀ ਕਰਨੀ ਹੈ, ਇਹ ਕਿੱਥੇ ਕਿਆ ਕਰਨਾ, ਕਿਸ ਨੂੰ ਮਾਰ ਕੇ ਕੁੱਟ ਕੇ ਭੱਜ ਜਾਂਦੇ ਨੇ। ਆਹ ਲੜਾਈ ਝਗੜੇ ਦੇ ਕੇਸ ਵਿੱਚ ਬੰਦਾ, ਇਹਨਾਂ ਪਰ ਪਹਿਲਾਂ ਵੀ ਕੇਸ ਚੱਲਦੇ ਨੇ। ਤੇ ਜਿਹੜਾ ਆਹ ਜਿਹੜਾ ਆਹ ਹੈ ਤੇ ਆਹ ਜਿਹੜਾ ਚਾਕੂ ਆਹ ਚਾਕੂ ਵੀ ਇਹਨਾਂ ਦੇ ਵਰਤਿਆ, ਇਹ ਇਹਦੀ ਤਿੱਖੀ ਨੋਕ ਹੈ।
ਇਹ ਇਹ ਚਾਕੂ ਦੇ ਨਾਲ ਇਹਨਾਂ ਤੇ ਹਮਲਾ ਕਰਿਆ ਸੀ ਇਹਨਾਂ ਨੇ?
ਅ, ਇਹ ਚਾਕੂ ਨਾਲ ਇਹਨਾਂ ਤੇ ਹਮਲਾ ਕਰਿਆ ਸੀਗਾ।
ਜੀ ਜੀ ਜੀ। ਤੇ ਹੁਣ ਰਿਮਾਂਡ ਵਗੈਰਾ ਤੁਸੀਂ ਕਿਸ ਤਰ੍ਹਾਂ ਮਤਲਬ ਵੀ ਕਿਵੇਂ?
ਹਾਂਜੀ ਹਾਂਜੀ। ਇਹਨਾਂ ਦੋ ਦਿਨ ਦਾ ਪੁਲਿਸ ਨੇ ਕੰਮ ਰਿਮਾਂਡ ਆਪਣਾ ਲਿਆ ਸੀਗਾ। ਉਹਦੇ ਦੌਰਾਨ ਸਾਡੀ ਜਿਹੜੀ ਚੀਜ਼ ਚੀਜ਼ ਸਾਨੂੰ ਚਾਹੀਦੀ ਸੀਗੀ, ਅਸੀਂ ਰਿਕਵਰ ਹੋ ਗਈ। ਮੋਬਾਈਲ ਪਹਿਲੇ ਰਿਕਵਰ ਹੋ ਚੁੱਕਾ ਹੈ ਤੇ ਕੱਲ੍ਹ ਨੂੰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਜੁਡੀਸ਼ੀਅਲ ਭੇਜ ਦਿੱਤਾ ਜਾਵੇ।
ਬਿਲਕੁਲ ਜੀ, ਅਹ ਮੈਂ ਮੈਂ ਦੇਖ ਦਿਖਾ ਸਕਦਾ ਕਿ ਜਿਹੜਾ ਨਸ਼ੇ ਦੇ ਖਾਤਰ ਲੋਕ ਅੱਜ ਕਿਸੇ ਦਾ ਕੋਈ ਪਰਵਾਹ ਨਹੀਂ, ਕਿਸੇ ਦੀ ਜਾਨ ਦੀ ਪਰਵਾਹ ਨਹੀਂ ਹੁੰਦੀ ਹੈ, ਆਪਣਾ ਸਿਰਫ ਨਸ਼ੇ ਦੀ ਪੂਰਤੀ ਕਰਨ ਵਾਸਤੇ ਕਿਸੇ ਦੀ ਜਾਨ ਵੀ ਲੈ ਸਕਦੇ ਨੇ। ਲੇਕਿਨ ਇਹ ਜਿਹੜੇ ਦੋਸ਼ੀ ਜਿਹੜੇ ਅੱਜ ਜੀਆਰਪੀ ਪੁਲਿਸ ਰੋਪੜ ਵੱਲੋਂ ਜਿਹੜੇ ਕਾਬੂ ਕੀ ਕਰ ਦਿੱਤੇ ਗਏ ਨੇ, ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਲਿਆ ਗਿਆ। ਤੇ ਆਪਾਂ ਗੱਲਬਾਤ ਵੀ ਕਰਾਂਗੇ, ਜਿਹੜਾ ਗੇਟਮੈਨ ਹੈ ਉਹਦੇ ਨਾਲ ਵੀ ਗੱਲ ਕਰਦੇ ਹਾਂ। ਕੁਛ ਕਰ ਲਓ। ਬਿਲਕੁਲ ਜੀ, ਗੇਟਮੈਨ ਹੈ ਜਿਹੜਾ ਕਿ ਨੌਂ ਮਹੀਨੇ ਤੋਂ ਬਾਅਦ ਇਹਦੇ ਨਾਲ ਕੁੱਟਮਾਰ ਹੋਈ ਸੀ। क्या नाम है ਤੁਹਾਡਾ?
मेरा नाम नरेंद्र सिंह है जी।
कौन से गेट नंबर पर थे आप लोग?
बुंगा साहिब साठ नंबर सी।
जी, कैसी घटना हुई थी, कौन थे, कैसे?
मैं ड्यूटी कर रहा था, सत्रह अट्ठारह अगस्त की नाइट ड्यूटी मेरी, मतलब बीस बजे से सुबह आठ बजे तक मेरी ड्यूटी थी। तो रात करीब एक बजे बीशन किरतपुर आ रहा था, तो बीशन किरतपुर का मैंने गेट बंद किया हुआ था, तभी सारा ट्रैफिक आगे खड़ गया था। तो कुछ सारे बंदे खड़ गए। उसके बाद में जैसे गाड़ी पास हुई मेरे से तो मैंने गेट खोल दिया। गेट खोलने के जस्ट बाद में जैसे गेट खोल दिया, उसके बाद में सारा ट्रैफिक निकल चुका था, ये बंदे रुक गए थे। इनमें से एक बंदा मेरे पास आया, मुझसे पूछा कि बु- ये आनंदपुर साहिब जाना है मुझे, कहाँ से रास्ता है? मैंने कहा भाई आगे जाकर लेफ्ट ले लेना।
जी।
उसके बाद मैं म, बस जैसे ही मैं अंदर गया, अंदर में लॉगबुक में एंट्री करनी होती है जो भी गाड़ी पास ओवर हुई थी, मैं वो एंट्री कर रहा था, पीछे पीछे मेरे पीछे पीछे आ लिए, अंदर आ लिए और साइड में इसने चक्कू, ये चाकू चिपका रखा था, गेट पर खड़ा हो गया।
जी, अंदर आ गए। हम्म।
मैं एंट्री कर रहा था, उसके बाद में इसने दो बंदे और बुला लिए साथ में कि इसकी तलाशी लो। बस अब मैं तो कोने में था, बस चक्कू निकाले इन्होंने, मेरे मारना स्टार्ट कर दिया, सिर्फ सीधा मारना स्टार्ट कर दिया इन्होंने मेरे, एक यहाँ था एक यहाँ था, तो मेरे दो बार मेरे इधर हुए, तो मेरी उंगली देखो।
सीधा चाकू मारने शुरू कर।
ਉਂਗਲ ਵਿੰਗੀ।
अच्छा,
तो उसके बाद में मैं बस ये मेरा मेरा फोन मेरा फोन वगैरह फोन वगैरह छीन छान के फटाफट कुछ देख दाख के फरार हो लिए वहाँ से तुरंत।
पैसे वैसे भी लिया कुछ?
पैसे वैसे तो मेरे पास न उस टाइम में पर्स तो लेकिन आया नहीं था, पर ये फरार हो चुके थे वहाँ से।
आज आपने पुलिस ने गिरफ्तार किया और आपने पहचान कर ली इनकी?
हाँ जी हाँ जी बिल्कुल ओके, यही बंदे थे।
यही आदमी थे?
और मैं पुलिस प्रशासन का बहुत बहुत धन्यवाद देना चाहूँगा, इन्होंने बहुत मतलब अथक प्रयास किया है आठ नौ महीने के अंदर अंदर, और मैं इनका बहुत मतलब बहुत ज़्यादा आभारी हूँ, जैसे हमारे जितने भी रेलवे कर्मचारी है जो मतलब भयमुक्त होकर ड्यूटी कर सके और अपने रेल सेवा में योगदान।
ਬਿਲਕੁਲ ਜੀ, ਬਿਲਕੁਲ। ਮੈਂ ਇੱਥੇ ਜ਼ਰੂਰ ਦੱਸਣਾ ਚਾਹਾਂਗਾ।
ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ, ਜਦੋਂ ਇਹਦੇ ਨਾਲ ਮੈਂ ਮੈਂ ਇੱਕ ਹੋਰ ਅ, ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਜਦੋਂ ਇਹਦੇ ਨਾਲ ਘਟਨਾ ਵਾਪਰੀ ਆ, ਉਹ ਤੋਂ ਬਾਅਦ ਜਿੰਨੇ ਵੀ ਸਾਡੇ ਇਦਾਂ ਜਿੰਨੇ ਵੀ ਰੇਲਵੇ ਗੇਟ ਫਾਟਕ ਲੱਗੇ ਹੋਏ ਨੇ, ਜਿੰਨੀਆਂ ਵੀ ਉਹਨਾਂ ਤੇ ਗੁੰਮਟੀਆਂ ਜਿਹੜੇ ਕੈਬਨ ਬਣੇ ਹੋਏ ਨੇ, ਉਹਨਾਂ ਸਾਰਿਆਂ ਦੇ ਉੱਪਰ ਗ੍ਰਿਲਾਂ ਲੱਗ ਚੁੱਕੀਆਂ ਨੇ, ਬਿਲਕੁਲ ਸਰੀਏ ਵਗੈਰਾ ਲੱਗ ਚੁੱਕੇ ਨੇ।
ਹਾਂਜੀ ਜੀ,
ਜੇ ਕੋਈ ਵੀ ਆਊਗਾ, ਕੋਈ ਅੰਦਰ ਨਹੀਂ ਐਂਟਰ ਕਰ ਸਕਦਾ, ਬਾਹਰ ਤੇ ਹੀ ਗੱਲ ਕਰੂ।
ਕੋਈ ਅੰਦਰ ਨਹੀਂ ਆ ਸਕਦਾ। ਬਿਲਕੁਲ ਜੀ, ਬਿਲਕੁਲ ਜੀ। ਸੁਰੱਖਿਆ ਦੇ ਜਿਹੜੇ ਪ੍ਰਬੰਧ ਕਰੜੇ ਕਰ ਦਿੱਤੇ ਗਏ ਨੇ, ਪਰ ਲੇਕਿਨ ਜਿਹੜੇ ਵੀ ਦੋਸ਼ੀ, ਜਿਹੜੇ ਵੀ ਲੋਕ ਜੁਰਮ ਕਰਦੇ ਨੇ, ਉਹਨਾਂ ਨੂੰ ਇਹ ਆਪਾਂ ਕਹਿਣਾ ਚਾਹਾਂਗੇ ਕਿ ਕਦੇ ਵੀ ਤੁਸੀਂ ਬਚ ਨਹੀਂ ਸਕਦੇ ਜੇ ਜੁਰਮ ਕਰਦੇ ਆ। ਪੁਲਿਸ ਜਿਹੜੀ ਹੈ ਕਿਸੇ ਨੂੰ ਵੀ ਕ- ਤੁਸੀਂ ਕਿੰਨੇ ਸਾਲ ਤੱਕ ਛੁਪ ਸਕਦੇ ਆ, ਕਿੱਦਾਂ ਛੁਪ ਸਕਦੇ ਆ, ਕ੍ਰਾਈਮ ਤੋਂ ਤੁਸੀਂ ਬਚ ਨਹੀਂ ਸਕਦੇ। ਅੱਜ ਜਿਹੜੇ ਦੋਸ਼ੀ ਜਿਹੜੇ ਫੜੇ ਗਏ ਆ ਤੇ ਇਹਨਾਂ ਦੇ ਨੂੰ ਅੱਜ ਸੁਗਰੀਵ ਜੀ ਦੀ ਹਾਜ਼ਰੀ ਦੇ ਵਿੱਚ ਪੂਰੀ ਟੀਮ ਵੱਲੋਂ ਜਿਹੜਾ ਅ, ਇਸ ਬੰਦੇ ਦਾ ਜਿਹੜਾ ਬਿਲਕੁਲ ਡਰ ਬਣਿਆ ਹੋਇਆ ਸੀਗਾ, ਮਨ ਦੇ ਵਿੱਚ ਡਰ ਸੀਗਾ, ਲੇਕਿਨ ਉਹ ਸਾਰਾ ਡਰ ਖਤਮ ਹੋ ਗਿਆ ਵੀ ਪੁਲਿਸ ਕਿਸੇ ਨੂੰ ਛੱਡਦੀ ਨਹੀਂ ਹੈਗੀ। ਬਿਲਕੁਲ ਤੁਸੀਂ ਦੇਖਦੇ ਰਹੋ R T one.